ਲੋਕ ਹਿੱਤ, ਲੋਕਾਂ ਦੀ ਆਵਾਜ਼।
ਖੇਮਕਰਨ ਕਮੇਟੀ ਮੁਰਦਾਬਾਦ, ਮੁਰਦਾਬਾਦ। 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 ਖੇਮਕਰਨ ਕਮੇਟੀ ਮੁਰਦਾਬਾਦ, ਮੁਰਦਾਬਾਦ।
ਅਜੇ ਉਹ ਤੇ ਇੱਕ ਬੋਰਡ ਤੇ ਬੈਠਾ ਆ, ਉਹ ਉਹਦੀ ਪੀੜ੍ਹੀ ਖਤਮ ਹੋ ਗਈ ਆ, ਉਹਦੀਆਂ ਅੱਖਾਂ ਵੀ ਖਤਮ ਹੋ ਗਈਆਂ ਤੇ ਗੋਡੇ ਵੀ ਖਤਮ ਹੋ ਗਏ।
ਪੈਸੇ ਸਾਨੂੰ ਪਿੱਛੋਂ ਆਉਣਗੇ ਫੇਰ ਹੀ ਦਿਆਂਗੇ। ਹੁਣ ਇਹਨਾਂ ਨੂੰ ਇੱਥੇ ਅੱਗੇ ਕੱਲ ਪਰਸੋਂ ਦਾ ਇਹਨਾਂ ਨੂੰ ਆਖਣੇ ਜਾਣ ਕੇ ਧਰਨਾ ਲਾ ਕੇ ਬਹਿ, ਜਦੋਂ ਇਹਨਾਂ ਨੂੰ ਆਖੇ ਵੀ ਤਨਖਾਹਾਂ ਪੈਰੀ ਦੋ ਆਣਾ, ਇੱਕ ਸਰਕਾਰ ਤੋਂ ਆਉਂਦੇ ਪੈਸੇ ਦੇ ਦੇਵੇ, ਇੱਕ ਮੈਂ ਕੋਲੋਂ ਦੇਣਾ ਅੱਜ। ਹੁਣ ਇਸ਼ੂ ਹੋਰ
ਮੈਂ ਚਲੋ ਬਣਾ ਲਓ ਇੱਕ ਮਿੰਟ। ਇਹ ਆਂਦੇ ਵੀ ਜਾਂਦੇ ਬਾਹਰ ਚਲੀ ਚਲੇ ਗਏ, ਤਨਖਾਹ ਨਹੀਂ ਦੇ ਅਸੀਂ ਤਾਂ ਮੈਂ ਚਲੋ ਇਹ ਗੱਲ ਚੰਗੀ ਨਹੀਂ ਸੀ।
ਉਹਨਾਂ ਦਾ ਇੱਕ ਇੱਕ ਮਿੰਟ ਹੋਈ, ਉਹਨਾਂ ਦਾ ਵੀ ਬੰਦਾ ਹੈਗਾ ਕੋਈ ਇੱਥੇ?
ਆਵੇ ਪ੍ਰਧਾਨ ਕਾ ਆਪਣੇ।
ਇਹ ਪ੍ਰਧਾਨ ਜੀ ਆ।
ਇਹ ਇਹਨਾਂ ਪ੍ਰਧਾਨ।
ਤੁਸੀਂ ਇਦਾਂ ਕਰੋ, ਗੱਲ ਸੁਣੋ।
ਮੈਂ ਕਿਹਾ ਆ ਵੀ ਆਵੇ ਆਪਣੇ ਆ ਵੀ ਭਾਜੀ ਖੜਾ ਇਹਨਾਂ ਦੇ ਵਿੱਚ। ਮੈਂ ਕਿਹਾ ਤੁਸੀਂ ਆ ਜਾਓ ਦਫ਼ਤਰ, ਗੱਲ ਤਨਖਾਹ ਦਾ ਮਸਲਾ, ਹੋਰ ਤਾਂ ਕੋਈ ਨਹੀਂ ਹੈਗਾ ਮਸਲਾ। ਇਹ ਨਹੀਂ, ਮੈਂ ਇੱਕ ਤਨਖਾਹ ਦਾ ਤੁਹਾਨੂੰ ਮੈਂ ਵੀ ਹੋ ਸਕਦਾ ਸਵੇਰੇ ਦੇ, ਬਾਕੀ ਰਹਿ ਗਈ ਇੱਕ। ਹਾਂਜੀ, ਇੱਕ ਤਨਖਾਹ ਤੁਹਾਡੀ ਪੰਜਾਂ ਚੌਂ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਪਾ ਦਾਂਗੇ।
ਪਹਿਲਾਂ ਆਪਣਾ ਨਾਮ ਦੱਸੋ ਜੀ।
ਸਰ ਲਖਨ ਸਿੰਘ।
ਕੀ ਮਸਲਾ ਜੀ ਜਿਹੜਾ ਤੁਸੀਂ ਇਹ ਚੌਂਕ ਦੇ ਵਿੱਚ ਧਰਨਾ ਲਾਇਆ ਜੀ?
ਸਰ ਜੀ, ਇਹਨਾਂ ਨਾਲ ਦੋ ਦੋ ਢਾਈ ਢਾਈ ਮਹੀਨੇ ਹੋ ਗਏ, ਤਨਖਾਹਾਂ ਨਹੀਂ ਮਿਲਦੀਆਂ ਪਈਆਂ ਹੋਈਆਂ। ਇਹ ਜੀ ਆਪਣਾ ਸਫਾਈ ਸੇਵਕ ਆਈ ਕਰਮਚਾਰੀ ਸ਼ਹਿਰ ਦੇ। ਹਾਂਜੀ ਸਰ ਜੀ, ਮਤਲਬ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਨਹੀਂ ਮਿਲਦੀ ਪਈ ਹੈਗੀ ਵਾ। ਜੇ ਵਿਚਾਰੇ ਤਨਖਾਹ ਮੰਗਦੇ ਆ ਤੇ ਇਹਨਾਂ ਨੂੰ ਘਰ ਨੂੰ ਧਮਕੀਆਂ ਦਿੰਦੇ ਵੀ ਘਰ ਨੂੰ ਭਾਜੋ। ਠੀਕ ਹੈ ਜੀ। ਸਾਡੇ ਵੀਹ ਵੀਹ ਪੰਜੀ ਪੰਜੀ ਸਾਲ ਹੋ ਗਏ ਬੰਦਿਆਂ ਨੂੰ ਕੰਮ ਕਰਦਿਆਂ ਨੂੰ, ਕਈਆਂ ਦੇ ਚੂਕਣੇ ਟੁੱਟ ਗਏ, ਕਈਆਂ ਦੇ ਵਿਚਾਰੇ ਅੱਖਾਂ ਤੋਂ ਅੰਨੇ ਹੋ ਗਏ ਵਾ ਜੀ। ਕੋਈ ਇੱਥੇ ਸਾਨੂੰ ਸਹੂਲਤ ਨਹੀਂ ਮਿਲਦੀ ਆ ਜੀ, ਕੋਈ ਨਾ ਕੋਈ ਸਾਨੂੰ ਬੂਟ, ਨਾ ਕੋਈ ਤੇਲ, ਨਾ ਕੋਈ ਸਾਬਣ ਮਿਲਦੀ ਹੈ, ਠੀਕ ਹੈ ਜੀ। ਤੇ ਬੰਦਿਆਂ ਨੂੰ ਜੇ ਕੋਈ ਬੰਦੇ ਵਿਚਾਰੇ ਤਨਖਾਹਾਂ ਮੰਗਦੇ ਆ, ਉਹਨਾਂ ਨੂੰ ਕੰਮ ਤੋਂ ਭਜਾਇਆ ਜਾਂਦਾ ਵਾ ਜੀ, ਐਬਸੈਂਟਾਂ ਲਾਈਆਂ ਜਾਂਦੀਆਂ ਉਹਨਾਂ ਦੀਆਂ। ਕੋਈ ਇੱਥੇ ਸਹੂਲਤ ਨਹੀਂ ਆ ਜੀ। ਨਾਲਿਆਂ ਵਿੱਚ ਵਿਚਾਰੇ ਡਿੱਗ ਡਿੱਗ ਕੇ ਵਿਚਾਰੇ ਨੇ ਕਈਆਂ ਨੇ ਚੂਕਣੇ ਤੜਵਾ ਲਏ ਆ ਜੀ।
ਕਿੰਨਾ ਚਿਰ ਹੋ ਗਿਆ ਤਨਖਾਹ ਨਹੀਂ?
ਸਰ ਜੀ, ਇਹਨਾਂ ਨੂੰ ਹੋ ਗਿਆ ਦੋ ਮਹੀਨੇ ਤੇ ਦਸ ਦਿਨ ਹੋ ਗਏ ਆ ਜੀ।
ਤੇ ਖੇਮਕਰਨ ਜਿਹੜੀ ਕਮੇਟੀ ਬਣੀ ਹੈ, ਮੰਨ ਲਓ ਹਲੇ ਅ, ਪ੍ਰਧਾਨ ਬਣਾ, ਬਾਕੀ ਉਹਨਾਂ ਨਾਲ ਗੱਲਬਾਤ ਹੋਈ ਕਿ ਹੋਰ?
ਨਹੀਂ ਜੀ, ਉਹ ਜਿਹੜਾ ਮਤਲਬ ਇੱਥੇ, ਹਾਂਜੀ, ਅ, ਸ਼ਰਨਜੀਤ ਰੋੜੇ ਨਾਲ ਹੋਈ ਆ ਜੀ ਗੱਲ। ਉਹ ਉਹ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਤੁਹਾਨੂੰ ਦੇ ਦਿੰਨੇ ਆ ਜੀ। ਉਹ ਕਹਿੰਦੇ ਵੀ ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ ਵਾ ਜੀ, ਤੇ ਮਤਲਬ ਮਤਲਬ ਸਾਨੂੰ ਮਤਲਬ ਜਿੰਨੇ ਕੁ ਮਿਲਣੇ ਵਾ, ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ, ਸਾਨੂੰ ਜਿਹੜੀਆਂ ਤਨਖਾਹਾਂ ਦੇਣੀਆਂ ਵਾ ਤੇ ਦੋਵੇਂ ਇਕੱਠੀਆਂ ਸਾਨੂੰ ਦਿੱਤੀਆਂ ਜਾਣ।
ਦੁਕਾਨਾਂ ਦੇ ਪੂਰੇ ਨਹੀਂ ਆਉਂਦੇ।
ਹਾਂਜੀ, ਉਹ ਸਾਨੂੰ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਤੁਹਾਨੂੰ ਦੇ ਦਿੰਨੇ ਆ ਜੀ। ਹਾਂਜੀ, ਉਤੋਂ ਉਤੋਂ ਸਾਨੂੰ ਧਮਕੀਆਂ ਦਿੰਦੇ ਆ ਵੀ ਜੇ ਇੱਕ ਮਹੀਨੇ ਦੀ ਤਨਖਾਹ ਲੈਣੀ ਲੈ ਲਓ, ਨਹੀਂ ਤੇ ਘਰ ਨੂੰ ਆ- ਚੱਲ ਜਾਓ ਹਟ ਕੇ ਤੁਸੀਂ।
ਹਾਂਜੀ, ਇਹ ਜੀ ਸ਼ਰਨਜੀਤ ਰੋੜੇ ਨੇ।
ਇਸ ਤੋਂ ਇਲਾਵਾ ਹੋਰ ਕੇ ਮਤਲਬ ਕਿ ਈਓ ਸਾਹਿਬ ਨਾਲ ਜਾਂ ਕਿਸੇ ਨਾਲ ਗੱਲ ਹੋਈ ਤੁਹਾਡੀ?
ਨਹੀਂ ਜੀ, ਕਿਸੇ ਨਾਲ ਨਹੀਂ ਹੋਈ ਹੈ ਜੀ ਗੱਲ।
ਧਰਨੇ ਤੇ ਕੋਈ ਪਹੁੰਚਿਆ ਤੁਹਾਡੇ ਕੋਲ?
ਹਾਂਜੀ, ਸੇਵਾ ਪ੍ਰਧਾਨ ਆਇਆ ਜੀ ਇੱਥੇ ਧਰਨੇ ਦੇ ਵਿੱਚ। ਹਾਂਜੀ, ਤੇ ਹੀਰਾ ਭਾਜੀ ਆਏ ਵਾ ਜੀ। ਹਾਂਜੀ ਹਾਂਜੀ, ਹੋਰ ਨਹੀਂ ਜੀ ਕੋਈ ਵੀ ਇੱਥੇ ਆਇਆ। ਹਾਂਜੀ, ਤੇ ਸੱਤੇ ਸੱਤੇ ਹੁਣੇ ਵੀ ਇੱਥੇ ਆਏ ਆ ਤੇ ਉਹ ਆਂਦੇ ਵੀ ਤੁਸੀਂ ਉੱਥੇ ਕਮੇਟੀ ਘਰੇ ਆ ਜਾਓ, ਦੋ ਚਾਰ ਬੰਦੇ ਤੇ ਆਪਾਂ ਬਹਿ ਕੇ ਗੱਲ ਕਰ ਲੈਨੇ ਆ ਜੀ। ਹਾਂਜੀ, ਸਾਡੀ ਮੰਗ ਇਹੋ ਆ ਜੀ ਭਾਜੀ, ਸਾਨੂੰ ਇੱਥੇ ਪੱਕਿਆਂ ਕੀਤਾ ਜਾਵੇ, ਡੇਲੀ ਬੇਸ ਤੇ ਕੀਤਾ ਜਾਵੇ, ਤੇ ਸਾਨੂੰ ਮਤਲਬ ਕੋਈ ਇੱਥੇ ਢਾਉਣ ਦੀਆਂ ਧਮਕੀਆਂ, ਜੇ ਕੋਈ ਅਸੀਂ ਆਪਦਾ ਇਨਸਾਫ ਮੰਗਦੇ ਸਾਨੂੰ ਜੀ ਘਰ ਨੂੰ ਭਜਾਇਆ ਜਾਂਦਾ ਵੀ ਢਾਹ ਕੇ। ਹਾਂਜੀ, ਬਸ ਸਾਨੂੰ ਇਹੋ ਹੀ ਆ ਵੀ ਸਾਡੇ ਬੰਦਿਆਂ ਨੂੰ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਹਾਂਜੀ, ਤੇ ਆਪਣੇ ਇੱਥੇ ਰਵੀ ਭਲਵਾਨ ਹੈਗੇ ਵਾ ਜੀ, ਉਹਨਾਂ ਦਾ ਨਾ ਦੋ ਢਾਈ ਲੱਖ ਰੁਪਇਆ ਜੁੜਿਆ ਹੋਇਆ ਵਾ, ਤੇ ਜੇ ਉਹ ਠੇਕੇਦਾਰ ਤੋਂ ਮੰਗਦੇ ਆ, ਤੇ ਜਿਹਨੇ ਠੇਕੇਦਾਰ ਤੋਂ ਪੈਸੇ ਲੈਣੇ ਸੀ ਉਹਨਾਂ ਦੀ ਡੈਥ ਹੋ ਗਈ ਆ, ਮਰ ਗਏ ਆ ਜੀ ਉਹ। ਤੇ ਉਹਨਾਂ ਦਾ ਜਿਹੜਾ ਭਰਾ ਵਾ ਉਹ ਆਂਦਾ ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਹੈਗਾ ਤੁਸੀਂ ਲੈਣੇ ਆ ਕਿ ਨਹੀਂ ਲੈਣੇ ਹੈਗੇ ਵਾ, ਪਰ ਉਹਨਾਂ ਕੋਲ ਸਾਰਾ ਸਬੂਤ ਪ੍ਰੂਫ ਪਿਆ ਆ ਵਾ ਜੀ। ਹਾਂਜੀ, ਸਾਡੀ ਹੈਗੀ ਜੀ ਪਚਾਨਵੇਂ ਸੌ ਤਨਖਾਹ ਵਾ ਜੀ, ਤੇ ਛਿਹੱਤਰ ਰੁਪਏ ਉੱਤੇ ਆ, ਸਾਨੂੰ ਛਿਹੱਤਰ ਰੁਪਏ ਨਹੀਂ ਸਾਨੂੰ ਦਿੱਤੇ ਜਾਂਦੇ ਹੈਗੇ ਵਾ, ਤੇ ਚੌਦਾਂ ਬੰਦੇ ਕੰਮ ਤੇ ਲੱਗੇ ਆ ਜੀ। ਹਾਂਜੀ, ਚੌਦਾਂ ਬੰਦੇ ਕੰਮ ਤੇ ਲੱਗੇ ਆ ਜੀ। ਹਾਂਜੀ।
ਤਿੰਨ ਸਾਲ ਹੋ ਗਏ ਨਹੀਂ ਮਿਲਦੇ ਜੀ।
ਕੀ ਨਾਂ ਵੀਰ ਜੀ ਆਪਣਾ?
ਮੇਰਾ ਨਾਮ ਪ੍ਰਵੀਨ ਕੁਮਾਰ।
ਹਾਂਜੀ, ਤੁਸੀਂ ਇੱਥੇ ਮਤਲਬ
ਠੇਕੇਦਾਰ ਹਾਂ ਜੀ। ਹਾਂਜੀ ਹਾਂਜੀ।
ਕੀ ਆਸ਼ਵਾਸਨ ਦਵਾਇਆ ਜੀ ਇਹਨਾਂ ਨੂੰ?
ਇਹ ਜੀ ਇਹਨਾਂ ਦੀਆਂ ਦੋ ਤਨਖਾਹਾਂ ਜੁੜੀਆਂ ਸੀ, ਸਰਕਾਰ ਨੂੰ ਪੈਸਾ ਨਹੀਂ ਆਉਣ ਡਿਆ, ਸਰਕਾਰ ਭੁੱਖੀ ਹੋਈ ਪਈ ਆ, ਪੈਸਾ ਨਹੀਂ ਆਉਣ ਡਿਆ ਕੋਈ। ਮੈਂ ਇਹਨਾਂ ਨਾਲ ਸਹਿਮਤ ਆ। ਚਲੋ ਅੱਜ ਕਮੇਟੀ ਵਾਲਿਆਂ ਆਪਾਂ ਨੂੰ ਦਫ਼ਤਰਾਂ ਇੱਕ ਤਨਖਾਹ ਦੇਤੀ ਆ, ਇੱਕ ਮੈਂ ਆਪਦੇ ਕੋਲੋਂ ਵੀਰਵਾਰ ਦੋਵੇਂ ਤਨਖਾਹ ਇਕੱਠੀਆਂ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਜੇ ਵੀਰਵਾਰ ਤਨਖਾਹ ਨਾ ਦੇਵਾਂ ਮੈਂ, ਫਿਰ ਮੈਂ ਜ਼ਿੰਮੇਵਾਰ ਆ।
ਇੱਕ ਇਹਨਾਂ ਦਾ ਕਹਿਣਾ ਕਿ ਕੁਝ ਕਮੇਟੀ ਵਾਲੇ ਜਿਹੜੇ ਇਹਨਾਂ ਨਾਲ ਮਾੜਾ ਮਾੜਾ ਵਤੀਰਾ ਕਰਦੇ ਆ।
ਹਾਂਜੀ ਨਹੀਂ, ਆਪਾਂ ਨੂੰ ਨਹੀਂ ਪਤਾ ਉਹਦੇ ਬਾਰੇ ਜੀ ਕਿਹੜਾ ਵਤੀਰਾ ਮਾੜਾ, ਜਿਹੜਾ ਉਹ ਕਿਸੇ ਨੇ ਬੋਲਿਆ ਵਾ ਉਹ ਉਹ ਜਾਣਨ ਤੇ ਇਹ ਜਾਣਨ, ਮੁਲਾਜ਼ਮ ਜਾਣੇ ਦਫ਼ਤਰ ਵਾਲਾ ਤੇ ਜਾਂ ਇਹ ਜਾਣਨ, ਮੈਨੂੰ ਨਹੀਂ ਉਹ ਗੱਲ ਦਾ ਪਤਾ, ਕਿਉਂਕਿ ਮੈਂ ਨਾ ਹੈਗਾ ਹੀ ਆ ਤੇ ਨਾ ਆਪਾਂ ਨੂੰ ਪਤਾ ਹੀ ਆ।
ਇੱਕ ਇੱਕ ਮਸਲਾ ਹੋਰ ਹੈਗਾ ਜੀ, ਤੁਹਾਡੇ ਤੋਂ ਪਹਿਲਾਂ ਜਿਹੜੇ ਠੇਕੇਦਾਰ ਸੀਗੇ, ਉਹਨਾਂ ਨੇ ਇੱਕ ਮੁਲਾਜ਼ਮ ਨੇ ਉਹਨੂੰ ਪੈਸੇ ਤਕਰੀਬਨ ਜਿਹੜੀ ਆਪਣੀ ਪਚਾਨਵੇਂ ਸੌ ਰੁਪਏ ਤਨਖਾਹ ਆਉਂਦੀ ਆ, ਉਹਨੂੰ ਦੋ ਸਾਲ ਜਮ੍ਹਾਂ ਕਰਵਾਈ ਆ, ਤਕਰੀਬਨ ਢਾਈ ਲੱਖ ਬਣਦੀ ਆ।
ਹਾਂਜੀ,
ਹੁਣ ਉਹਦੇ ਪੈਸੇ ਉਹ ਮੰਗਦੇ।
ਭਾਜੀ ਮੇਰੀ ਗੱਲ ਸੁਣੋ, ਪਹਿਲੀ ਗੱਲ ਤੇ ਉਹ ਬੰਦੇ ਆਪਾਂ ਇੱਕ ਮਹੀਨਾ ਤਨਖਾਹ ਲੇਟ ਹੋਈ ਆ ਤੇ ਆਪਾਂ ਦੂਜੇ ਮਹੀਨੇ ਧਰਨਾ ਲਾਤਾ ਵਾ। ਸੁਣੋ ਮੇਰੀ ਗੱਲ, ਆਪਣਾ ਕਿਤਨਾ ਦੋ ਸਾਲ ਤਨਖਾਹ ਲੈਣ ਤੋਂ ਬਿਨਾਂ ਸਰਦਾ ਵਾ। ਦੂਜੀ ਗੱਲ, ਉਹ ਬੰਦਾ ਭਰਾ ਹੀ ਮੇਰਾ, ਉਹ ਇਹਨਾਂ ਆਪਦੇ ਮੂੰਹਾਂ ਦੇ ਵੀ ਸਾਡੇ ਕੁੜੀਆਂ ਮੁੰਡਿਆਂ ਦੇ ਵਿਆਹ ਵੀ ਉਹਨੇ ਕੀਤੇ, ਤੇ ਦੱਸੋ ਆਪਾਂ ਉਹ ਬੰਦਾ ਪੈਸੇ ਮਾਰ ਕੇ ਚੱਲ ਜੂਗਾ? ਬਾਕੀ ਉਹਨੂੰ ਹੁਣ ਰੱਬ ਨੂੰ ਪਤਾ ਜਾਂ ਉਹ ਚੱਲ ਗਿਆ ਉੱਤੇ ਉਹਨੂੰ ਪਤਾ ਜਾਂ ਇਹਨੂੰ ਪਤਾ, ਉਹਦੇ ਮੇਰਾ ਕੋਈ ਨਾ ਲੈਣ ਦੇਣਾ ਨਾ ਮੈਨੂੰ ਕੋਈ ਪਤਾ ਜੀ। ਜਿਹੜੀ ਗੱਲ ਮਹੀਨੇ ਤਨਖਾਹ ਦੀ ਆ ਉਹ ਮੈਂ ਜ਼ਿੰਮੇਵਾਰ ਮੈਂ ਦਊਂਗਾ।
ਹਾਂਜੀ ਪ੍ਰਧਾਨ ਜੀ, ਜਿਹੜਾ ਆਸ਼ਵਾਸਨ ਦੇ ਕੇ ਗਏ ਠੇਕੇਦਾਰ, ਕੀ ਤੁਸੀਂ ਉਹ ਤੇ ਧਰਨਾ ਚੁੱਕ ਰਹੇ?
ਹਾਂਜੀ ਹਾਂਜੀ ਭਾਜੀ, ਮਤਲਬ ਚੁੱਕਾਂਗੇ ਜੀ। ਹੁਣ ਗੱਲ ਇਹਨਾਂ ਦੀ ਬਿੱਟੂ ਨਾਲ ਰਹਿ ਗਈ ਆ ਜੀ। ਉਹ ਕਹਿੰਦੇ ਵੀ ਬਿੱਟੂ ਇੱਥੇ ਆ ਕੇ ਮਾਫੀ ਮੰਗੇ, ਠੀਕ ਆ, ਤੇ ਸਾਡਾ ਰਾਜੀਨਾਮਾ ਹੀ ਆ ਜੀ। ਹੁਣ ਇਹਨੇ ਠੇਕੇਦਾਰ ਨੇ ਆਖਿਆ ਵੀ ਮੈਂ ਵੀਰਵਾਰ ਤੁਹਾਨੂੰ ਤਨਖਾਹ ਦੇ ਦੂੰਗਾ, ਜੇ ਨਾ ਤਨਖਾਹ ਦਊਂਗਾ ਤਾਂ ਮੈਂ ਜ਼ਿੰਮੇਵਾਰ ਆ ਜੀ।
ਕਿੰਨੇ ਮਹੀਨਿਆਂ ਦੀ?
ਇਹ ਭਾਜੀ ਦੋ ਮਹੀਨੇ ਦੀ ਕਹਿੰਦੇ ਆ ਜੀ।
ਜੇ ਮੰਨ ਲਓ ਤਨਖਾਹ ਨਹੀਂ ਦੇਗਾ ਫਿਰ ਤੁਸੀਂ ਇੱਦਾਂ?
ਹਾਂਜੀ, ਫੇਰ ਅਸੀਂ ਇਸ ਤਰ੍ਹਾਂ ਹੀ ਧਰਨਾ ਲਾਵਾਂਗੇ ਜੀ। ਹਾਂਜੀ ਹਾਂਜੀ।
ਤੇ ਹੁਣ ਬਾਕੀ ਸਫਾਈ ਸੇਵਕ ਜਾ ਰਹੇ ਕੰਮਾਂ ਤੇ?
ਹਾਂਜੀ ਹਾਂਜੀ, ਜਾਣਦੇ ਆ ਜੀ ਕੰਮ ਤੇ। ਹਾਂਜੀ, ਠੀਕ।
ਕੀ ਨਾ ਵੀਰ ਤੁਹਾਡਾ?
ਮੇਰਾ ਨਾਂ ਰਵੀ ਹੈਗਾ ਜੀ।
ਧਰਨਾ ਲਾਇਆ ਜਿਹੜਾ ਚੌਂਕ ਦੇ ਵਿੱਚ
ਇਹ ਜੀ ਸਾਨੂੰ ਦੋ ਦੋ ਮਹੀਨੇ ਹੋਏ ਤਨਖਾਹਾਂ ਨਹੀਂ ਮਿਲਦੀਆਂ ਜੀ। ਸਫਾਈ ਸੇਵਕ ਹੈਗੇ ਜੀ।
ਜੇ ਜੇ ਤਨਖਾਹ ਮੰਗੀ ਤੇ ਉਹ ਅੱਗੇ ਬਿੱਟੂ ਸ਼ਰਨਜੀਤ ਆਦਾ ਵੀ ਤੇ ਨੱਠ ਜਾਓ ਇੱਥੋਂ, ਤਾਂ ਅਸੀਂ ਭਿੱਖੀ ਮੁੰਡੋਂ ਬੰਦੇ ਲੈ ਆਵਾਂਗੇ ਜੀ। ਇਹ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਕੋਈ ਸਾਨੂੰ ਕੋਈ ਆਣ ਕੇ ਪੁੱਛਿਆ ਆਣ ਕੇ ਵੀ ਕਿਹੜੀ ਗੱਲੋਂ ਧਰਨਾ ਲਾਇਆ, ਕੀ ਕੀਤਾ ਜਾਏ। ਸਾਡੇ ਕੋਈ ਸ਼ਹਿਰ ਮ- ਵਾਸੀ ਹੈਗੇ ਆ, ਉਹ ਵੀ ਨਹੀਂ ਆਣ ਕੇ ਪੁੱਛਿਆ ਵੀ ਕਿਹੜੀ ਗੱਲੋਂ ਤੁਸੀਂ ਧਰਨਾ ਲਾ ਕੇ ਬੈਠੇ। ਇਹ ਹੈਗੀ ਹੈ ਨੌ ਹਜ਼ਾਰ ਤੇ ਸੱਤ ਸੌ ਰੁਪਈਆ।
ਕੀ ਮੰਗ ਕੀ ਕਰ?
ਸਾਡੀ ਮੰਗ ਇਹ ਸਾਨੂੰ ਤਨਖਾਹਾਂ ਦੇਣ, ਅਸੀਂ ਲੱਗੇ ਰਹੇ, ਇੱਕ ਪੱਕਾ ਕੀਤਾ ਜਾਵੇ। ਮੈਂ ਪੰਤਾਲੀ ਸਾਲ ਹੋ ਗਏ ਜੀ ਮੈਨੂੰ ਇਹਦੇ ਕਮੇਟੀ 'ਚ ਲੱਗੇ ਨੂੰ, ਸਾਡੀ ਕੋਈ ਸੁਣਾਈ ਨਹੀਂ ਕੀਤੀ ਤੇ ਮੈਂ ਬੁੱਢਾ ਹੋ ਗਿਆ। ਤੇ ਸਾਡੇ ਨਾਲ ਮਗਰੋਂ ਆਏ ਜਿਹੜੇ ਪੱਕੇ ਕੀਤੇ ਗਏ ਜੀ ਮੁਲਾਜ਼ਮ, ਸਾਡੇ ਨਾਲ ਚਾਰ ਪੰਜ ਮੁਲਾਜ਼ਮ ਜਿਹੜੇ ਅਸੀਂ ਪੁਰਾਣੇ ਵਿੱਚ ਅੜੇ ਆ, ਨਵੇਂ ਮੁੰਡੇ ਆਏ ਆ ਜਿਨ੍ਹਾਂ ਦੇ ਸੁਣਾਈ ਆ ਹੁਣ ਸੁਣਾਈ ਹੋਣ ਦੀ ਆ। ਬੱਚੇ ਜੇ ਕੋਈ ਕੋਈ ਸਫਾਈ ਸੇਵਕ ਨਹੀਂ ਤਾਂ ਕਿ ਨਹੀਂ ਤੇ ਦਫ਼ਤਰ 'ਚ ਵੇਖੋ ਤੇਰਾਂ ਬੰਦੇ ਆ ਜਿਹੜੇ ਦਫ਼ਤਰ 'ਚ ਤਨਖਾਹਾਂ ਮੁਫਤ ਲੈਣ ਦੇ ਹੈਗੇ, ਪੰਜਾਹ ਪੰਜਾਹ ਹਜ਼ਾਰ ਰੁਪਈਆ ਤਨਖਾਹ ਲੈਂਦੇ, ਸਾਡੀ ਨੌ ਸਾਢੇ ਨੌ ਹਜ਼ਾਰ ਰੁਪਈਆ ਤਨਖਾਹ ਨਹੀਂ ਮਿਲਦੀ ਜਨਾਬ।
ਤੇ ਆ ਜਿਹੜਾ ਤੁਸੀਂ ਫਾਰਮ ਭਰਿਆ ਇਹ
ਇਹ ਢਾਈ ਲੱਖ ਰੁਪਈਆ ਮੈਂ ਜਮ੍ਹਾਂ ਕਰਾਇਆ ਸੀ ਵੀ ਮੈਂ ਇਹਨੂੰ ਸੋਨੂੰ ਠੇਕੇਦਾਰ ਨੂੰ ਇਹ ਤਨਖਾਹਾਂ ਮੈਂ ਲੈਣੀਆਂ ਸੀ ਢਾਈ ਲੱਖ ਰੁਪਈਆ। ਇਹਨੇ ਮੈਨੂੰ ਢਾਈ ਲੱਖ ਰੁਪਈਆ, ਮੈਨੂੰ ਕੀ ਪਤਾ ਵੀ ਇਹਨੇ ਮਰ ਜਾਣਾ ਹੈਗਾ। ਮੈਂ ਕੀਤਾ ਸੀ ਵੀ ਚਲੋ ਮੈਂ ਕਿ ਥੋੜੀ ਜਗ੍ਹਾ ਲੈਣੀ, ਮੇਰੀ ਜਗ੍ਹਾ ਨਹੀਂ ਸੀ ਕੋਈ ਵੀ ਹੈਗੀ, ਮੈਂ ਕੁੰਨੀ ਲਾ ਕੇ ਬੈਠਾ ਹੈਗਾ ਜੀ ਰੇਲਵੇ ਰੇਲਵੇ ਦੀ ਥਾਂ ਤੇ।
ਤੇ ਕਿੰਨਾ ਚਿਰ ਹੋ ਗਿਆ ਤੇ ਮਤਲਬ ਕਿ
ਇਹਨੂੰ ਸੱਤ ਸੱਤ ਮਹੀਨੇ ਹੋ ਗਏ ਜੀ ਮਰੇ ਨੂੰ।
ਤੇ ਪੈਸੇ ਕਿੰਨੇ ਚਿਰ ਦੇ ਲੈਣੇ ਪਏ?
ਇਹ ਮੈਂ ਜੀ ਦੋ ਸਾਲਾਂ ਦੇ ਪੈਸੇ ਲੈਣੇ ਹੈਗਾ।
ਤਨਖਾਹ ਦੇ ਸੀ ਇਹ?
ਤਨਖਾਹ ਦੇ ਹੈਗੇ ਆ ਜੀ।
ਤਨਖਾਹ ਦਾ ਮਤਲਬ ਕਿ ਢਾਈ ਲੱਖ?
ਢਾਈ ਲੱਖ ਰੁਪਈਆ।
ਹਾਂਜੀ, ਕੀ ਨਾਂ ਜੀ ਆਪਣਾ?
ਅ, ਮੈਂ ਖੇਮਕਰਨ ਤੋਂ ਵਸਨੀਕ ਸੇਵਾ ਰਾਮ ਮਾਲਾ ਜੀ।
ਕੀ ਗੱਲਬਾਤ ਹੈ ਜਿਹੜੀ ਹੈ ਨਾ ਸਫਾਈ ਸੇਵਕਾਂ ਨੇ ਇੱਥੇ ਨਾ ਮੇਨ ਚੌਂਕ ਦੇ ਵਿੱਚ ਧਰਨਾ ਲਾਇਆ ਵਾ?
ਵੇਖੋ ਜੀ, ਅੱਜ ਜਿਹੜਾ ਅੱਜ ਜਿਹੜਾ ਨਵਾਂ ਜਿਹੜਾ ਇਹ ਨਵਾਂ ਆਹ ਮਸਲਾ ਖੜਾ ਹੋ ਗਿਆ ਸਫਾਈ ਸੇਵਕਾਂ ਦਾ। ਵੇਖੋ ਜੀ, ਇਹ ਤੇਰਾਂ ਚੌਦਾਂ ਬੰਦੇ ਠੇਕੇਦਾਰ ਨੇ ਜਿਹੜੇ ਆ ਨਗਰ ਕੌਂਸਲ ਪੰਚਾਇਤ ਨੇ ਜਿਹੜੇ ਰੱਖੇ ਸੀ, ਤੋਂ ਉਸ ਪਿਛਲੇ ਸਮੇਂ ਤੋਂ ਵਿਚਾਰੇ ਅੱਜ ਇਹ ਜਿਹੜੇ ਵਿੱਚ ਇਹੋ ਜਿਹੇ ਸਫਾਈ ਸੇਵਕ ਆ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਗਈਆਂ, ਜਿਨ੍ਹਾਂ ਦੇ ਗੋਡੇ ਖਰਾਬ ਹੋ ਗਏ, ਤੇ ਉਹਨਾਂ ਦੀ ਜਿਹੜੀ ਆ ਆਉਣ ਵਾਲੀ ਜਿਹੜੀ ਆ ਨਾ ਅ, ਪੀੜ੍ਹੀ ਵੀ ਇਹ ਦੁੱਖ ਭੋਗਣ ਡਈ ਆ। ਪਰ ਅੱਜ ਖੇਮਕਰਨ ਦੇ ਵਿੱਚ ਇੰਨਾ ਮੰਦਾ ਹਾਲ ਆ ਸਫਾਈ ਸੇਵਕ ਦਾ। ਬਾਕੀ ਵਿਕਾਸ ਨੂੰ ਤੁਸੀਂ ਛੱਡ ਕੇ ਵੀ ਅੱਜ ਆ ਮੇਨ ਬਾਜ਼ਾਰ ਆ ਜਿਹੜਾ ਲੋਕ ਆਵਾਜਾਈ ਤੋਂ ਤੇ ਲੋਕ ਦੁਕਾਨਦਾਰ ਬਹੁਤ ਖਰਾਬ, ਪਰ ਲੋਕ ਦੁਕਾਨਦਾਰਾਂ ਦਾ ਇਹਨਾਂ ਦੇ ਨਾਲ ਹਮਦਰਦੀ ਜ਼ਰੂਰ ਆ, ਪਰ ਇੱਥੇ ਕੋਈ ਵੀ ਇਹਨਾਂ ਦੀ ਜਿਹੜੀ ਆ ਕੋਈ ਇਹਨਾਂ ਦਾ ਸੈਂਟਰੀ ਇੰਸਪੈਕਟਰ ਤੋਂ ਲੈ ਕੇ ਠੇਕੇਦਾਰ, ਈਓ, ਕੋਈ ਵੀ ਇਹਨਾਂ ਦੀ ਸੁਣਵਾਈ ਨਹੀਂ ਸਨ। ਅੱਜ ਢਾਈ ਮਹੀਨੇ ਦੀਆਂ ਤਨਖਾਹਾਂ ਠੇਕੇਦਾਰ ਰੱਖ ਕੇ ਔਰ ਨਜਾਇਜ਼ ਰੱਖ ਕੇ ਦਬਾ ਕੇ ਸਗੋਂ ਇਹਨਾਂ ਨੂੰ ਉਲਟਾ ਧਮਕੀਆਂ ਦਿੱਤੀਆਂ ਜਾ ਰਹੀਆਂ। ਤੇ ਜਿਹੜਾ ਸੈਂਟਰੀ ਇੰਸਪੈਕਟਰ ਆ ਉਹ ਵੀ ਲੋਕਲ ਹੋਣ ਕਾਰਨ, ਜਿਹੜੇ ਇੱਥੋਂ ਦਾ ਅ, ਮੁਲਾਜ਼ਮ ਵਰਗ ਉਹ ਵੀ ਇੱਥੋਂ ਦੇ ਲੋਕਲ ਹੋਣ ਕਾਰਨ ਸਾਡੇ ਖੇਮਕਰਨ ਨੂੰ ਇੰਨਾ ਸਫਾਈ ਪੱਖੋਂ ਮਾੜਾ ਹਾਲ ਆ ਵੀ ਸ਼ਹਿਰ ਖੇਮਕਰਨ ਇੱਕ ਇਹੋ ਜਿਹਾ ਸ਼ਹਿਰ ਨਾ ਹੋਇਆ ਸ਼ਹਿਰ, ਔਰ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤਿੰਨ ਸ਼ਹਿਰ, ਤਰਨਤਾਰਨ ਤੇ ਪੱਟੀ ਤੇ ਖੇਮਕਰਨ। ਖੇਮਕਰਨ ਇੱਕ ਪੂਰੇ ਪੰਜਾਬ ਦਾ ਮੈਂ ਕਹਿੰਦਾ ਇੱਕ ਨੰਬਰ ਤੇ ਸਫਾਈ ਪੱਖੋਂ ਮੰਦਾ ਹਾਲ, ਇਹਦਾ ਇੱਕ ਨੰਬਰ ਤੇ ਇਹਦਾ ਇੱਕ ਨੰਬਰ ਇਹਨੂੰ ਮਿਲ ਸਕਦਾ ਜੇ ਕਿਤੇ ਸਫਾਈ ਦਾ ਇਹਦਾ ਸਰਵੇਖਣ ਕਰਾਇਆ ਜਾਵੇ। ਕੋਈ ਵੀ ਸਕੀਮ ਭਾਰਤ ਸਰਕਾਰ ਦੀ, ਪੰਜਾਬ ਸਰਕਾਰ ਦੀ ਸਫਾਈ ਪੱਖੋਂ ਇੱਥੇ ਫੇਲ ਹੋ ਜਾਂਦੀ ਹੈ। ਜੇ ਸੀਵਰ ਦਾ ਉਹ ਵੀ ਨਜਾਇਜ਼ ਇਸ ਪ੍ਰਸ਼ਾਸਨ ਦੇ ਕਾਰਨ ਬੰਦ ਹੋਇਆ। ਸਾਡੇ ਸਫਾਈ ਸੇਵਕ ਇਹਨਾਂ ਨੂੰ ਹੁਣ ਇੱਥੋਂ ਤੱਕ ਵੀ ਉਧਾਰ ਵੀ ਕੋਈ ਦੁਕਾਨਦਾਰ ਨਹੀਂ ਦੇ ਰਿਹਾ। ਬੱਚੇ ਪਰਿਵਾਰ ਇਹਨਾਂ ਦਾ ਜਿਹੜਾ ਚੁੱਲ੍ਹਾ ਬੰਦ ਹੋਇਆ ਪਿਆ ਤੇ ਉਲਟਾ ਜਿਹੜਾ ਮੁਲਾਜ਼ਮ ਆ, ਜਿਹੜਾ ਠੇਕੇਦਾਰ ਆ, ਉਹ ਇਹਨਾਂ ਨੂੰ ਦਬਾ ਕੇ ਕੰਮ ਲੈ ਰਿਹਾ। ਅੱਜ ਇਹਨਾਂ ਨੇ ਦੋ ਮਹੀਨੇ ਦੀ ਤਨਖਾਹਾਂ ਮੰਗੀਆਂ, ਉਲਟੀਆਂ ਧਮਕੀਆਂ ਦਿੱਤੀਆਂ ਗਈਆਂ ਤੇ ਇਹਨਾਂ ਨੇ ਮਜਬੂਰ ਹੋ ਕੇ ਅੱਜ ਸ਼ਹਿਰ ਦਾ ਅੱਜ ਇਹਨਾਂ ਨੇ ਆਪਣਾ ਕੰਮ ਬੰਦ ਰੱਖਿਆ, ਔਰ ਜਿਹਦੇ ਕਾਰਨ ਸਾਰੇ ਸ਼ਹਿਰ ਦਾ ਪਾਣੀ, ਸਾਰੇ ਸ਼ਹਿਰ ਦਾ ਜਿਹੜਾ ਆਵਾਜਾਈ ਉਹ ਬੰਦ ਹੋਈ ਪਈ ਆ। ਸਾਡੀ ਖੇਮਕਰਨ ਦਾ ਕੋਈ ਵੀ ਇੱਥੇ ਮੁਲਾਜ਼ਮ, ਕੋਈ ਸਰਕਾਰੀ ਅਧਿਕਾਰੀ, ਕਰਮਚਾਰੀ, ਨਾ ਕੋਈ ਹਾਕਮ ਇੱਥੇ ਕੋਈ ਸੁਣਾਈ ਸੁਣ ਰਿਹਾ। ਸਾਡੀ S C S T commission, Bharat ਸਰਕਾਰ, ਪੰਜਾਬ ਸਰਕਾਰ, ਸਫਾਈ ਸੇਵਕ ਸਫਾਈ ਕਮਿਸ਼ਨ ਨੂੰ ਮੰਗ ਕੀਤੀ ਜਾਂਦੀ ਹੈ ਵੀ ਆ ਇੱਧਰ ਵੇਖੋ, ਸਾਡੇ ਜਿਹੜੇ ਸਫਾਈ ਸੇਵਕ ਆਪਣਾ ਘਰ ਬੂਹਾ, ਆਪਣਾ ਸਾਰਾ ਕੁਝ ਛੱਡ ਕੇ ਇਸ ਵਕਤ ਇਹ ਬੈਠੇ ਨੌਜਵਾਨ ਮੁੰਡੇ ਜਿਹੜੇ ਅੱਜ ਲੱਖ ਲੱਖ ਰੁਪਈਆ ਤਨਖਾਹ ਲੈ ਰਹੇ ਆ, ਇਹ ਸਿਰਫ ਇੱਕ ਅੱਠ ਨੌ ਹਜ਼ਾਰ ਰੁਪਈਏ ਦੇ ਵਿੱਚ ਬੰਧੂਆ ਮਜ਼ਦੂਰੀ ਤੌਰ ਤੇ ਕੰਮ ਕਰ ਰਹੇ ਆ। ਸਾਡੀ ਮੰਗ ਹੈ ਕਮਿਸ਼ਨ ਨੂੰ ਇਹਨਾਂ ਦੀ ਤੁਰੰਤ ਸੁਣਵਾਈ ਕਰਕੇ ਠੇਕੇਦਾਰ ਦਾ ਠੇਕੇਦਾਰੀ ਤਬਦੀਲੀ ਕੀਤੀ ਜਾਵੇ ਔਰ ਜਿਹੜੇ ਧਮਕੀਆਂ ਦੇ ਰਹੇ ਆ ਉਹਨਾਂ ਤੇ ਨਜਾਇਜ਼ ਜਿਹੜੀ ਬਣਦੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਜਾਵੇ, ਤੁਰੰਤ ਤਨਖਾਹਾਂ ਦਿੱਤੀਆਂ ਜਾਣ ਭਰੋਸਾ ਦੇ ਕੇ ਇਹਨਾਂ ਤੋਂ, ਤਾਂ ਸਾਡੇ ਸ਼ਹਿਰ ਦਾ ਪਾਣੀ ਜਿਹੜਾ ਆਵਾਜਾਈ ਬਹਾਲ ਕੀਤੀ ਜਾਵੇ ਔਰ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਹੈ ਜੀ।